ਤੇ ਰਜੀਵ ਭਾਈ ਨੂੰ ਮੈਂ ਕਿਹਾ ਕਿ ਜਦੋਂ ਵੀ ਮੈਂ ਫਿਲਮ ਕਰਾਂਗਾ, ਮੈਂ ਆਹੀ ਕਰਾਂਗਾ, ਤੇ ਜੇ ਕਿਸੇ ਨੂੰ ਤੁਸੀਂ ਦਿੱਤੀ ਹੈ ਫਿਲਮ ਤੇ ਫਿਰ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਉਣ ਵਾਸਤੇ। ਤੇ ਇਹ ਜਿਹੜਾ ਆਈਡੀਆ ਸੀ ਢਾਬੇ ਦੀ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ, ਇਹ ਮੇਰਾ ਹੀ ਸੀ। ਹਾਂ, ਇਹ ਮੈਂ ਕਿਉਂਕਿ ਤੁਸੀਂ ਕਿਉਂਕਿ ਦੇਖੋ
ਮੈਂ ਇਹ ਵੀ ਸੋਚ ਰਿਹਾ ਸੀ ਵੀ ਤੁਸੀਂ ਇਹ ਢਾਬੇ ਦਾ ਨਾਮ ਵੀ ਬੜਾ ਚੁਣ ਕੇ ਦੇਖੋ, ਤੁਹਾਡੀ ਫਿਲਮ ਦੇ ਨਾਲ ਮੈਚ ਕਰਦਾ।
ਦੇਖੋ, ਅੱਜ ਤੱਕ ਤੁਸੀਂ ਕਦੇ ਆਏ ਹੋ ਢਾਬੇ ਤੇ ਪ੍ਰਮੋਸ਼ਨ ਕਰਨ?
ਨਹੀਂ।
ਕਿਉਂਕਿ ਅੱਜ ਤੱਕ gururandhawa ਦੀ ਫਿਲਮ ਨਹੀਂ ਨਾ ਆਈ। ਹੁਣ ਤੁਸੀਂ ਹਰ ਵਾਰ ਜਦੋਂ ਮੇਰੀ ਫਿਲਮ ਆਇਆ ਕਰੇਗੀ, ਤੁਹਾਨੂੰ ਨਵੀਆਂ ਨਵੀਆਂ ਜਗ੍ਹਾਵਾਂ 'ਤੇ ਇਨਵਾਈਟ ਕਰਾਂਗੇ, ਤਾਂ ਕਿ ਤੁਹਾਨੂੰ ਵੀ ਕੁਝ ਨਵਾਂ ਅੱਖਾਂ ਨੂੰ ਵੀ ਦੇਖਣ ਨੂੰ ਮਿਲੇ ਤੇ ਇੱਕ ਐਕਸਪੀਰੀਅੰਸ ਵੀ ਨਵਾਂ ਮਿਲੇ, ਤੇ ਆਪਾਂ ਆਪਣੇ ਰੂਟਸ ਨਾਲ ਹੋਰ ਵਧੀਆ ਤਰੀਕੇ ਨਾਲ ਜੁੜ ਸਕੀਏ। ਆਪਾਂ 5 ਸਟਾਰ ਦੀਆਂ ਲੌਬੀ 'ਚੋਂ ਬਾਹਰ ਨਿਕਲ ਕੇ ਜਿੱਥੋਂ ਆਪਾਂ ਸ਼ੁਰੂ ਹੋਏ ਹਾਂ, ਉੱਥੇ ਵਾਪਸ ਬਹਿ ਸਕੀਏ। ਤੇ ਰਜੀਵ ਭਾਈ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। 2020 ਦੇ ਵਿੱਚ ਇਹਨਾਂ ਨੇ ਮੈਨੂੰ ਸਟੋਰੀ ਸੁਣਾਈ ਸੀ, ਵਨ ਲਾਈਨਰ ਸੁਣਾਇਆ ਸੀ ਸਟੋਰੀ ਦਾ ਕਿ ਜਿਹੜੀ ਮੇਰੇ ਕੋਲ ਇੱਕ ਫਿਲਮ ਆ ਇਹਨਾਂ ਕੋਲ, ਉਹਨਾਂ ਦੱਸਿਆ ਸੀ ਕਿ ਬੰਦੇ ਦੇ ਘਰ ਵਾਪਸ ਆਉਣ ਦੀ, ਮੁੰਡੇ ਦੇ ਘਰ ਵਾਪਸ ਆਉਣ ਦੀ ਕਹਾਣੀ ਆ, ਜੋ ਅਸੀਂ ਸਾਰੇ ਹੀ ਆਪਣੇ ਘਰ ਵਾਪਸ ਹੀ ਜਾ ਰਹੇ ਹਾਂ ਜੀ ਐਵਰੀ ਡੇ। ਜਿਵੇਂ ਜਿਵੇਂ ਅਸੀਂ ਦਿਨ ਕੱਟ ਰਹੇ ਹਾਂ, ਸਾਨੂੰ ਆਪਣੇ ਘਰ ਦਾ ਜ਼ਿਆਦਾ ਮੋਹ ਆਉਂਦਾ। ਆਪਾਂ ਜਿੱਥੇ ਵੀ ਹੋਈਏ, ਦੁਨੀਆ 'ਚ ਕਿਸੇ ਵੀ ਕੋਨੇ 'ਤੇ ਬੈਠੇ ਹੋਈਏ, ਆਪਾਂ ਇੱਕ ਦੂਜੇ ਨੂੰ ਆਹੀ ਪੁੱਛਦੇ ਹਾਂ ਕਿ ਵੀ ਤੁਹਾਡਾ ਪਿੰਡ ਕਿਹੜਾ, ਤੁਸੀਂ ਕਿੱਥੋਂ, ਤੁਹਾਡਾ ਬੈਕਗਰਾਉਂਡ ਕੀ ਆ, ਤੇ ਵਾਪਸ ਮੁੜ ਤੁਰ ਕੇ ਆਪਾਂ ਪਿੰਡ ਹੀ ਜਾਣਾ ਜੀ। ਤੇ ਇਹੀ ਸਟੋਰੀ ਆ, ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ। Shahkot ਜੀ ਬਾ ਪਿੰਡ ਆ ਜੀ, ਇੱਧਰ ਵੀ ਤੇ ਉੱਧਰ ਵੀ।
ਨਹੀਂ, ਕੋਈ ਕਹਾਣੀ ਹੋਏਗੀ Shahkot.
ਨਹੀਂ ਬਾ, ਮੈਨੂੰ ਮਾਸਟਰ ਸਲੀਮ ਭਾਈ ਬਹੁਤ ਵਧੀਆ ਲੱਗਦੇ ਨੇ, ਉਹਨਾਂ ਦੇ ਪਿੰਡ ਦਾ ਨਾਂ Shahkot ਹੈ, ਤਾਂ ਆਪਾਂ Shahkot ਨਾਂ ਰੱਖ ਲਿਆ।
ਵੀ amritsar ਦੇ ਵਿੱਚ ਤਿਆਰ ਕੀਤੇ ਬਹੁਤ ਜ਼ਿਆਦਾ ਸਟੂਡੈਂਟਸ ਥੀਏਟਰ ਦੇ ਜਿਹੜੇ ਇਸ ਵੇਲੇ ਕੰਮ ਕਰ ਰਹੇ ਨੇ।
ਮੈਨੂੰ ਪਤਾ ਕੀ ਸੋਚਿਆ ਮੈਂ ਵੀ ਇਹਨਾਂ ਦੇ ਹੱਥ ਦੇ ਤਿਆਰ ਕੀਤੇ ਬਹੁਤ ਸਾਰੇ ਕੁਲਚੇ ਆਪਾਂ ਖਾਂਦੇ ਰਹੇ ਆ।
ਇਹ 7 ਮਿੰਟਾਂ 'ਚ 10 ਕੁਲਚੇ ਲਾ ਦਿੰਦੇ।
ਇਹਨਾਂ ਦੀ ਇਹਨਾਂ ਦਾ ਹੱਥ ਐਡੀ ਤੇਜ਼ ਚੱਲਦਾ, 7 ਮਿੰਟਾਂ 10 ਕੁਲਚੇ ਲਾ ਦਿੰਦੇ ਨੇ, ਤੇ ਚਾਹ ਬਹੁਤ ਸਵਾਦ ਹੁੰਦੀ ਦੀ।
ਨਹੀਂ, ਕਿਉਂਕਿ ਇਹ ਵੀ amritsar ਦੇ, ਮੈਂ ਵੀ amritsar ਦਾ, ਇਹਨਾਂ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਪੰਜਾਬ ਨਾਟਸ਼ਾਲਾ, ਵਿਰਸਾ ਵਿਹਾਰ ਹਰ
ਵਾਹ ਜੀ ਵਾਹ। ਮੈਨੂੰ ਲੱਗਦਾ ਤੁਸੀਂ ਬਹੁਤ ਟਾਈਮ ਬਾਅਦ ਮਿਲੇ, ਖੁਸ਼ ਬਹੁਤ ਹੋ ਭਾਈ ਨੂੰ ਮਿਲ ਕੇ ਤੁਸੀਂ।
ਬੇਸਿਕਲੀ
ਅੱਛਾ ਜੀ,
ਫਿਰ ਨਾਵੇ
ਆ ਤੇ ਹੁਣ ਤੁਸੀਂ ਇਹਨਾਂ ਨੂੰ ਰੱਖ ਲਓ, ਤੁਸੀਂ ਆ ਸਾਡੇ ਨਾਲ ਆ ਜਾਓ।
ਮੇਰਾ ਨਾਮ ਇਹਨੂੰ ਆਪ
ਭਾਈ ਇੱਕ ਆਪਾਂ ਦਰਸ਼ਕਾਂ ਨੂੰ,
ਮੈਨੂੰ ਨਾ ਕਮੈਂਟ ਥੱਲੇ ਆ ਰਹੇ ਨੇ ਤੁਸੀਂ ਵਾਲ ਖੜੇ ਕਿਉਂ ਨਹੀਂ ਕੀਤੇ ਹੋ? ਮੈਂ ਕਿਹਾ ਯਾਰ ਕਰੈਕਟਰ ਮੇਰਾ ਇਦਾਂ ਦਾ, ਮੈਂ ਇੱਥੇ ਵੀ ਹੁਣ
ਤਾਂ ਸਾਡੀ ਫਿਲਮ ਦੇ ਵਿੱਚ ਯਾਰੀ ਦੋਸਤੀ ਆ। ਸੋ ਯਾਰੀ ਦੋਸਤੀ ਇੱਕ ਤੁਹਾਨੂੰ ਵਧੀਆ ਇੱਕ ਬੌਂਡ ਵੇਖਣ ਨੂੰ ਮਿਲੂਗਾ, ਜਿਹੜੀ ਸਾਡੀ ਉੱਦਾਂ ਵੀ ਯਾਰੀ ਦੋਸਤੀ ਹੈਗੀ ਆ। ਸੋ ਉਹੀ ਉੱਦਾਂ ਵੀ ਯਾਰ ਆ ਤੇ ਫਿਲਮ 'ਚ ਵੀ ਅਸੀਂ ਯਾਰ ਆ। ਸੋ ਤੁਹਾਨੂੰ ਵਧੀਆ ਲੱਗੂਗਾ ਵੇਖਣ ਨੂੰ ਕਿ ਕੈਮਿਸਟਰੀ ਵਧੀਆ ਲੱਗੂਗੀ।
ਕਰੈਕਟਰ ਦਾ ਬਿਲਕੁਲ ਲੂਜ਼ ਨਹੀਂ ਹੈ।
ਲੂਜ਼ ਲੂਜ਼ ਕਿਉਂਕਿ ਇਹਨਾਂ ਨੇ ਹਮੇਸ਼ਾ ਕੱਸ ਕੇ ਰੱਖਿਆ। ਸੋ ਬਹੁਤ ਵਧੀਆ ਕਰੈਕਟਰ ਆ, ਜਦੋਂ ਫਿਲਮ ਵੇਖੋਗੇ ਤੁਹਾਨੂੰ ਵਧੀਆ ਲੱਗੂਗਾ।
ਤੁਸੀਂ ਵੀ ਸਿੰਗਰ, ਰੰਧਾਵਾ ਜੀ ਵੀ ਸਿੰਗਰ ਨੇ, ਸਿੰਗਰ ਸਿੰਗਰ ਐਕਟਰ ਐਕਟਰ ਇਕੱਠੇ ਹੋਏ ਹੋ, ਕੁਛ ਅਲੱਗ ਤੇ ਨੈਚੁਰਲੀ ਇਹ ਫਿਲਮ ਦੇ ਵਿੱਚ ਕੀਤਾ ਹੀ ਹੋਏਗਾ।
ਜੀ। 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 ਜੀ ਜੀ।
ਕੁਛ ਐਸੀ ਮੂਮੈਂਟ ਸੈੱਟ ਦੇ ਉੱਤੇ ਜਿਹੜੀ ਤੁਹਾਨੂੰ ਇਸ ਵੇਲੇ ਤੁਸੀਂ ਚਾਹੋ ਤੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਕੋਈ?
ਉਹ ਦੱਸ ਦਿਓ ਜਦੋਂ ਤੁਸੀਂ ਰੁੱਸ ਕੇ ਚਲ ਗਏ ਹੋ।
ਕੌਣ?
ਜਾ ਦੱਸ ਦੇ ਯਾਰ ਅੱਜ ਫਿਰ।
ਮੈਂ ਦੱਸਦਾ ਫਿਰ।
ਦੱਸ ਦੇ ਜਾ ਯਾਰ।
ਨਹੀਂ ਨਹੀਂ, ਇਹੋ ਜਿਹੀ ਕੋਈ ਮੋਮੈਂਟ ਨਹੀਂ ਸੀ।
ਉਹ ਜਾ ਯਾਰ, ਦੱਸ ਦੇ ਯਾਰ।
ਇਸ ਵੇਲੇ ਦੀ ਵੱਡੀ ਖਬਰ।
ਨਹੀਂ ਨਹੀਂ, ਸਾਡੀ ਸਭ ਤੋਂ ਵਧੀਆ ਮੋਮੈਂਟ ਸੀ ਜਦੋਂ ਆਪਾਂ ਕਸ਼ਮੀਰ ਸ਼ੂਟ ਕੀਤਾ।
ਸ਼ੇਅਰ ਕਰਨਾ।
ਜੋ ਤੁਹਾਨੂੰ ਲੱਭਣ ਸਾਰੇ ਜਾਣੇ ਉਹਨਾਂ ਨੂੰ ਲੱਭੀ ਜਾਣੇ, ਉਦੋਂ ਸ਼ਾਟ ਦਾ ਟਾਈਮ ਲੱਭਣ ਨੂੰ ਰੁੱਸ ਕੇ ਬੈਠੇ ਉੱਥੇ।
ਵਧੀਆ। ਮੈਂ ਕਿਹਾ ਮੇਰਾ ਤਾਂ ਡਾਇਲੋਗ ਨਹੀਂ ਪਾਉਂਦੇ, ਇਹਨਾਂ ਨਾਲ ਲੜਿਆ ਮੈਂ ਤੇ ਫਿਰ ਮੈਨੂੰ
ਹਾਂ
ਅੱਛਾ ਰੰਧਾਵਾ ਜੀ, ਰਾਜ ਬੱਬਰ ਦਾ ਕੀ ਕਰੈਕਟਰ
ਲੱਭਦੇ ਰਹੇ ਇੱਕ ਦਿਨ।
ਜਿਹੜੀ ਸਾਰਿਆਂ ਡਲ ਗਏ ਤੇ ਉਹ ਬੋਲੋ।
ਹੈ ਵਿੱਚ?
ਹਾਂਜੀ, ਉਹ ਜੀ ਜਿਹੜੀ ਮੇਰੇ ਜਿਹਦੇ ਨਾਲ ਮੈਨੂੰ ਪਿਆਰ ਹੁੰਦਾ ਕੁੜੀ ਨੂੰ, ਕੁੜੀ ਦੇ ਨਾਲ ਉਹਦੇ ਡੈਡੀ ਨੇ ਜੀ।
ਰਾਜ ਬੱਬਰ ਜੀ ਦਾ ਕੀ ਕਰੈਕਟਰ ਹੈ?
ਬਹੁਤ ਵਧੀਆ ਜੀ। ਇਹ I think ਮੈਂ ਅੱਜ ਅੱਗੇ ਗੱਲ ਕਰਦਾ, ਉੱਦਾਂ ਦਾ ਸਫ਼ਰ ਆ ਜਿੱਦਾਂ ਦਾ ਇੱਕ ਪੰਜਾਬੀ ਵਾਸਤੇ ਕੈਨੇਡਾ ਜਾਣ ਤੱਕ ਦਾ ਸਫ਼ਰ ਆ ਜੀ। ਅਤੇ ਉਹ ਵੀ 2000 ਤੋਂ ਲੈ ਕੇ 2010 ਤੱਕ ਦਾ ਜਿਹੜਾ ਫੇਜ਼ ਸੀ, ਉਹ ਉਦੋਂ ਜਦੋਂ ਜਾਣਾ ਹੁੰਦਾ ਸੀ ਉੱਦਾਂ ਦਾ ਸਫ਼ਰ ਆ। ਬਟ ਮੈਂ ਹਰ ਦਿਨ ਨੂੰ ਇੰਜੋਏ ਕੀਤਾ। ਮੈਂ ਅੱਜ ਵੀ ਮੈਨੂੰ ਲੱਗਦਾ ਮੈਂ ਕਦੇ ਸਟਰਗਲ ਨਹੀਂ ਕੀਤਾ, ਮੈਂ ਹਸਲ ਕੀਤਾ, ਮੈਂ ਅੱਜ ਵੀ ਹਸਲ ਕਰਦਾ ਅਤੇ ਮੈਂ ਹਰ ਦਿਨ ਨੂੰ ਐਜ਼ ਅ ਨਿਊ ਡੇ ਵੇਖਦਾ ਵਾਂ। ਮੈਂ ਕਦੇ ਵੀ ਕੋਈ ਬੈਗੇਜ ਆਪਣੇ ਨਾਲ ਨਹੀਂ ਕੈਰੀ ਕੀਤਾ ਕਿ ਮੈਂ ਫਲਾਣਾ ਕੁਛ ਕੀਤਾ ਲਾਈਫ 'ਚ ਜਾਂ ਮੈਂ ਉਹ ਕੀਤਾ ਜਾਂ ਮੈਂ ਇੱਥੇ ਗਿਆ ਜਾਂ ਉੱਥੇ ਗਿਆ। ਮੈਨੂੰ ਲੱਗਦਾ ਮੇਰਾ ਅੱਜ ਪਹਿਲਾ ਦਿਨ ਆ ਜੀ ਅਤੇ ਆਹ ਦਿਨ ਨੇ ਕੱਲ੍ਹ ਵਾਲਾ ਦਿਨ ਸੋਹਣਾ ਬਣਾਉਣਾ ਅਤੇ ਬਸ ਇੱਦਾਂ ਹੀ ਮੈਂ ਸਫ਼ਰ ਆਪਣਾ ਕਰ ਰਿਹਾ ਜੀ, ਬਾਬੇ ਨਾਨਕ ਦੀ ਮਿਹਰ ਆ।
ਸਰ, ਆਪਾਂ ਚਾਹਾਂਗੇ ਵੀ ਤੁਹਾਡਾ ਸਫ਼ਰ ਜਿਹੜਾ ਵਾ ਇਹ ਲਗਾਤਾਰ ਹੁਣ ਜਿਹੜਾ ਚੱਲਦਾ ਰਹੇ, ਵਧੀਆ ਵਧੀਆ ਤੁਸੀਂ ਫਿਲਮਾਂ ਕਰੋ।
ਬਾਅਦ ਤੁਸੀਂ ਫਿਲਮ ਵੇਖ ਕੇ ਆਉਣੀ ਆ।
ਨਹੀਂ, ਹੁਣ ਉਹ ਗੀਤ ਸੁਣਨਾ ਸਾਰਿਆਂ ਨੇ ਕਿਹਾ ਸੀ, ਉਹ ਗੀਤ ਸੁਣਨਾ।
ਕਿਹੜਾ ਫਿਲਮ ਦਾ ਸੁਣਾ ਦਈਏ? ਸੁਣਾ ਦਿੰਦੇ ਆ, ਦਿਲ ਮੇਰਾ ਸੁਣਾ ਦਿੰਦੇ।
ਜੋ ਤੁਹਾਡੇ ਦਿਲ ਦੇ ਕਰੀਬ ਹੋਵੇ।
ਨਹੀਂ ਯਾਰ, ਵੇ ਭੈੜਾ ਸੁਣਾ ਦਿੰਦੇ ਹੈ ਨਾ।
ਚਲੋ ਚਲੋ।
ਜਿਹੜੇ ਗਾਣੇ ਨਾਲ ਤੁਹਾਨੂੰ ਪਿਆਰ ਹੋ ਜਾਂਦਾ।
ਆਏ ਹਾਏ ਯਾਰ, ਤੁਸੀਂ ਬਹੁਤ ਸੋਹਣੇ ਹੋ ਯਾਰ, ਬੜੇ ਚੰਗੇ ਹੋ ਤੁਸੀਂ ਯਾਰ। ਹਾਂ,
ਦੇਖ ਭੈਣਾ।
ਡਾਢੇ ਪੈਂਡਿਆਂ ਨੇ ਕੀਤਾ ਮਜਬੂਰ ਐ, ਅੱਲਾ ਗੱਲ ਨਾ ਸਾਨੂੰ ਮਨਜ਼ੂਰ ਐ, ਅੱਲਾ ਗੱਲ ਨਾ ਸਾਨੂੰ ਮਨਜ਼ੂਰ ਐ। ਵੇ ਕਾਹਦਾ ਵੈਰ ਕੱਢਣਾ ਈ ਸਾਡੇ ਨਾਲ ਵੇ ਵਿਛੋੜਿਆ, ਹਾਏ ਭੈੜਿਆ ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨੀ ਜੋੜਿਆ, ਹਾਏ ਭੈੜਿਆ ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨੀ ਜੋੜਿਆ। Thank you ਜੀ।